ਜਦੋਂ ਸਿਆਲ ਆ ਜਾਂਦਾ, ਥੋੜ੍ਹੀ ਜਿਹੀ ਠੰਡੀ ਹਵਾ ਚੱਲਦੀ ਆ, ਕਬੂਤਰ ਲੋਕਾਂ ਦੇ ਬਿਮਾਰ ਹੋ ਜਾਂਦੇ ਆ।
ਹਾਂਜੀ। ਹਾਂਜੀ।
ਮੈਂ ਕਈ ਵਾਰੀ ਮੈਂ ਆਹ ਗਰੁੱਪਾਂ 'ਚ ਤਾਂ ਬੋਲਦਾ ਨਹੀਂ, ਮੈਂ ਵੈਸੇ ਹੀ ਬਾਈ ਫੇਸ ਫੋਨ ਕਰ ਲਈਦਾ ਵੀ ਕਾਕਾ ਇਹਨੂੰ ਆਹ ਦਵਾਈ ਦੇ, ਇਹ ਠੀਕ ਹੋ ਜਾਣਗੇ।
ਹਾਂ। ਹਾਂ। ਅੱਛਾ ਜੀ।
ਠੀਕ ਆ।
ਹਾਂ।
ਮੈਂ ਲੋਕਾਂ ਨੂੰ ਕਹਿਣਾ ਵੀ ਗਲਤ ਖਾਣਾ ਨਾ ਪਾਓ।
ਅੱਛਾ।
ਠੀਕ ਆ। ਅਸੀਂ ਦੇਖੋ, ਮੈਂ ਸਾਰੀ ਦਿਹਾੜੀ ਘਿਓ ਖਾਈ ਜਾਊਂ, ਮੈਂ ਬਿਮਾਰ ਹੀ ਹੋਣਾ।
ਅੱਛਾ।
ਠੀਕ ਆ ਜੀ। ਗਲਤ ਖਾਣਾ ਨਾ ਪਾਓ, ਅਸੀਂ ਆਪਦੇ ਕਬੂਤਰਾਂ ਨੂੰ ਆਪ ਹੀ ਬਿਮਾਰ ਕਰਦੇ ਹਾਂ।
ਅੱਛਾ ਸਰਪੰਚ ਸਾਹਿਬ, ਜਿਵੇਂ ਆਪਾਂ ਗੁਲਜ਼ਾਰ ਬਾਈ ਨੇ ਗੱਲਾਂ ਬਾਤਾਂ ਦੱਸੀਆਂ ਸੀਗੀਆਂ ਨਵੇਂ ਯੂਥ ਨੂੰ ਵੀ ਲੱਸੀ ਪਾ ਦਿਓ, ਉਹਦੇ ਨਾਲ ਅੰਦਰੋਂ ਉਹ ਠੀਕ ਹੋ ਜਾਂਦਾ, ਖੱਟੀ ਲੱਸੀ।
ਬਿਲਕੁਲ ਜੀ।
ਕੋਈ ਇਹੋ ਜਿਹਾ ਜਿਹੜਾ ਨਵੇਂ ਮੁੰਡੇ ਰੱਖਦੇ ਆ, ਹਜੇ ਨਹੀਂ ਉਹ ਗੁਰੂ ਬਣਾਉਣ ਤੱਕ ਪਹੁੰਚੇ, ਵੈਸੇ ਹੀ ਉਹ ਰੱਖਦੇ ਆ, ਕੋਈ ਇਹੋ ਜਿਹੀਆਂ ਗੱਲਾਂ ਵੀ ਕਿਹੋ ਜਿਹੇ ਦਾਣੇ ਪਾਉਣੇ ਚਾਹੀਦੇ ਕਿਹੜੀ ਰੁੱਤ 'ਚ ਤੇ ਕਿਹੜੀ ਰੁੱਤ 'ਚ ਉਹਨਾਂ ਨੂੰ ਸਹੀ ਜੇ ਆਪਾਂ ਫਿੱਟ ਰੱਖਾਂਗੇ ਤਾਂ ਉਹਨਾਂ ਨੂੰ, ਕੋਈ ਇਹੋ ਜਿਹੀਆਂ ਗੱਲਾਂ ਬਾਤਾਂ ਜਿਹੜਾ।
ਦੇਖੋ ਜੀ, ਮੈਂ ਜਿਹੜੀ ਨਵਾਂ ਯੂਥ ਆ, ਜਦੋਂ ਸਿਆਲ ਆ ਜਾਂਦਾ, ਥੋੜ੍ਹੀ ਜਿਹੀ ਠੰਡੀ ਹਵਾ ਚੱਲਦੀ ਆ, ਕਬੂਤਰ ਲੋਕਾਂ ਦੇ ਬਿਮਾਰ ਹੋ ਜਾਂਦੇ ਆ।
ਹਾਂ। ਹਾਂਜੀ। ਹਾਂਜੀ।
ਮੈਂ ਕਈ ਵਾਰੀ ਮੈਂ ਆਹ ਗਰੁੱਪਾਂ 'ਚ ਤਾਂ ਬੋਲਦਾ ਨਹੀਂ, ਮੈਂ ਵੈਸੇ ਹੀ ਬਾਈ ਫੇਸ ਫੋਨ ਕਰ ਲਈਦਾ ਵੀ ਕਾਕਾ ਇਹਨੂੰ ਆਹ ਦਵਾਈ ਦੇ, ਇਹ ਠੀਕ ਹੋ ਜਾਣਗੇ।
ਹਾਂ। ਹਾਂ। ਅੱਛਾ ਜੀ।
ਠੀਕ ਆ।
ਹਾਂ।
ਮੈਂ ਲੋਕਾਂ ਨੂੰ ਕਹਿਣਾ ਵੀ ਗਲਤ ਖਾਣਾ ਨਾ ਪਾਓ।
ਅੱਛਾ।
ਠੀਕ ਆ। ਅਸੀਂ ਦੇਖੋ, ਮੈਂ ਸਾਰੀ ਦਿਹਾੜੀ ਘਿਓ ਖਾਈ ਜਾਊਂ, ਮੈਂ ਬਿਮਾਰ ਹੀ ਹੋਣਾ।
ਅੱਛਾ।
ਠੀਕ ਆ ਜੀ। ਗਲਤ ਖਾਣਾ ਨਾ ਪਾਓ, ਅਸੀਂ ਆਪਦੇ ਕਬੂਤਰਾਂ ਨੂੰ ਆਪ ਹੀ ਬਿਮਾਰ ਕਰਦੇ ਹਾਂ। ਇਹਨਾਂ ਨੇ ਕਿਹੜਾ ਬੋਲਣਾ ਵੀ ਮੈਨੂੰ ਆਹ ਚੀਜ਼।
ਨਹੀਂ ਕੀ ਆਪਾਂ ਸਿਆਲ ਆ ਗਿਆ, ਮੰਨ ਲਓ ਨਵੰਬਰ ਦਸੰਬਰ ਦਾ ਮਹੀਨਾ ਆ ਗਿਆ, ਨਵੰਬਰ ਦਾ ਆ ਗਿਆ, ਕੀ ਪਾਉਣ ਫਿਰ ਲੋਕ?
ਸਿਆਲ ਆ ਗਿਆ ਜੀ। ਹਾਂਜੀ, ਸੁਣੋ ਮੇਰੀ ਗੱਲ ਜੀ, ਜਦੋਂ ਸਿਆਲ ਆ ਜਾਂਦਾ,
ਹਾਂਜੀ। ਹਾਂਜੀ।
ਧੁੱਪ ਖਤਮ ਹੋ ਜਾਂਦੀ ਹੈ ਜੀ,
ਖਤਮ ਹੋ ਗਈ।
ਹਵਾ ਬੰਦ ਕਰ ਦਿੰਦੇ ਹਾਂ ਆਪਾਂ, ਪਰਦੇ ਲਾ ਦਿੰਦੇ ਹਾਂ।
ਅੱਛਾ।
ਠੀਕ ਆ।
ਹਾਂ।
ਉਹਨਾਂ ਨੂੰ ਜਿਹੜੀ ਤਾਜ਼ੀ ਆਕਸੀਜਨ ਆ ਉਹ ਤਾਂ ਮਿਲਣੋਂ ਹੀ ਹਟ ਜਾਂਦੀ ਹੈ।
ਅੱਛਾ, ਇਹ ਵੀ ਫਰਕ ਆ।
ਠੀਕ ਆ ਜੀ।
ਹਾਂ।
ਜਿਹੜੀ ਗੰਦੀ ਬਦਬੂ ਆ ਬਿੱਠਾਂ ਦੀ, ਉਹ ਉਹਨਾਂ ਨੂੰ ਚੜੀ ਜਾਂਦੀ ਆ ਤੇ ਕਬੂਤਰ ਬਿਮਾਰ ਹੋ ਜਾਂਦੇ ਆ।
ਹਾਂ। ਲਓ ਜੀ, ਇਹ ਵੀ ਇੱਕ ਵੱਡਾ ਕਾਰਨ ਆ।
ਠੀਕ ਆ ਜੀ।
ਇਹ ਵੀ ਇੱਕ ਇਹ ਕਾਰਨ ਮੰਨਦੇ ਹੋ ਇਹ
ਹਾਂਜੀ, ਇਹ 100% ਬਿਮਾਰੀ ਦਾ ਕਾਰਨ ਆ ਜੀ।
ਬਿਮਾਰੀ ਦਾ ਕਾਰਨ ਆ? ਠੀਕ ਆ, ਮੈਂ ਸਮਝ ਗਿਆ ਜੀ।
ਤੁਸੀਂ ਸੁਣੋ ਮੇਰੀ ਗੱਲ, ਆਪਾਂ ਰੋਡ ਤੇ ਜਾਂਦੇ ਆ, ਆਪਾਂ ਗੰਦ ਵਾਲੀ ਜਗ੍ਹਾ ਤੇ ਮੂੰਹ ਨੱਕ ਮੀਚ ਕੇ ਜਾਂਦੇ ਆ ਵੀ ਆਪਾਂ ਨੂੰ ਮੁਸ਼ਕ ਨਾ ਚੜ ਜੇ।
ਹਾਂ,
ਇਹ ਵਿਚਾਰਿਆਂ ਨੂੰ ਸਾਰੀ ਦਿਹਾੜੀ ਮੁਸ਼ਕ ਵਾੜੀ ਰੱਖਦੇ ਆਪਾਂ।
ਇਹ ਕਾਰਨ ਹੋ ਗਿਆ ਬਿਮਾਰੀ ਦਾ।
ਬਿਲਕੁਲ।
ਅੱਛਾ, ਉਦੋਂ ਖੁਰਾਕ।
ਖੁਰਾਕ ਦੇਖੋ ਜੀ,
ਹੂੰ
ਇੱਕ ਇਨਸਾਨ ਮੇਰੇ ਕਹਿਣ ਮੁਤਾਬਕ ਜਿੱਥੇ ਤੱਕ ਮੈਂ ਰਿਜ਼ਲਟ ਕੱਢਿਆ, ਸਾਰੀ ਦਿਹਾੜੀ 'ਚ ਤੁਸੀਂ ਕੀ ਜ਼ਿਆਦਾ ਖਾਂਦੇ ਹੋ ਸਾਰੀ ਦਿਹਾੜੀ 'ਚ?
ਹੂੰ ਸਵੇਰੇ ਦਹੀਂ ਖਾ ਲਈਦਾ ਜੀ, ਦੋ ਤਿੰਨ ਪ੍ਰਸ਼ਾਦੇ, ਦੋ ਦੋ ਮਾੜੀ ਮੋਟੀ ਦਾਲ, ਤੇ ਦੁਪਹਿਰੇ ਸਿਆਲ 'ਚ ਮੈਂ ਖਾਂਦਾ ਕੁਛ ਨਹੀਂ।
ਹਾਂਜੀ ਹਾਂਜੀ, ਠੀਕ ਹੈ ਜੀ।
ਸ਼ਾਮ ਨੂੰ ਦੂਜੇ ਤੀਜੇ ਦਿਨ ਮੀਟ ਮੂਟ ਮਾੜਾ ਮੋਟਾ, ਬਾਕੀ ਜੋ ਦਾਲ ਸਬਜ਼ੀ ਆ।
ਇਹ ਨਾਰਮਲ ਆ ਨਾ, ਤੰਦਰੁਸਤ ਹੋ ਬਿਲਕੁਲ ਤੁਸੀਂ।
ਨਾਰਮਲ। ਹਾਂ ਬਿਲਕੁਲ।
ਜ਼ਿਆਦਾ ਅਨਾਜ ਹੀ ਖਾਂਦੇ ਆਪਾਂ, ਵੱਧ ਤੋਂ ਵੱਧ ਦਾਣਾ ਵਧੀਆ ਪਾਉਣਾ ਚਾਹੀਦਾ।
ਅਨਾਜ, ਪਰ ਹੁਣ ਤਾਂ ਡਾਕਟਰ ਅਨਾਜ ਬੰਦ ਕਰੀ ਬਈ ਅਨਾਜ ਖਾਓ ਹੀ ਨਾ, ਅਨਾਜ 'ਚ ਕੁਛ ਹੈ ਨਹੀਂ।
ਬਿਲਕੁਲ ਗਲਤ।
ਹਾਂ
ਜਿਹੜੀ ਚੀਜ਼ ਤੁਹਾਨੂੰ ਅਨਾਜ ਚੋਂ ਮਿਲਣੀ ਹੈ ਸਾਰਿਆਂ ਨਾਲੋਂ ਵਧੀਆ, ਦੇਖੋ ਜਿਹੜੀ ਤੰਦਰੁਸਤੀ ਆ ਉਹ ਤੁਹਾਨੂੰ ਕਣਕ ਚੋਂ ਹੀ ਮਿਲਣੀ ਹੈ।
ਹਾਂ। ਅੱਛਾ।
ਜਿੰਨੀ ਕਬੂਤਰਾਂ ਨੂੰ ਤੁਸੀਂ ਕਣਕ ਪਾਓਗੇ, ਉਨੇ ਹੀ ਕਬੂਤਰ ਤੰਦਰੁਸਤ ਰਹਿਣਗੇ।
ਹੂੰ।
ਹੁਣ ਅਸੀਂ ਜੇ ਫਰਜ਼ ਕਰ ਲਓ ਨਿਗਾਹ ਮਾਰੀਏ, ਅੱਜ ਤੋਂ 10 ਸਾਲ ਮਗਰ ਚਲੇ ਜਾਈਏ, ਅਸੀਂ ਕੀ ਪਾਉਂਦੇ ਸੀ ਕਬੂਤਰਾਂ ਨੂੰ?
ਅੱਛਾ। ਹਾਂ ਹਾਂ। ਨੇ ਨਾਲੇ ਕਹਿੰਦੇ ਹੁਣ ਤੇ ਖੇਡ ਤੇ ਉਦੋਂ ਤਾਂ ਜ਼ਮੀਨ ਅਸਮਾਨ ਦਾ ਫਰਕ ਆ।
ਨਹੀਂ, ਅਸੀਂ ਪਾਉਂਦੇ ਕੀ ਸੀ?
ਕਣਕ ਹੀ ਚਲੋ।
ਕਣਕ ਪਾਉਂਦੇ ਸੀ ਨਾ।
ਹਾਂ
ਕਿਸੇ ਦਾ ਕਬੂਤਰ ਬਿਮਾਰ ਨਹੀਂ ਸੀ, ਪੂਰੀ ਤੰਦਰੁਸਤੀ ਸੀ।
ਹਾਂ। ਹੁਣ ਤੁਸੀਂ ਕਣਕ ਪਾਉਂਦੇ ਹੋ ਉਦੋਂ?
ਨਹੀਂ, ਹੁਣ ਅਸੀਂ ਤਾਂ ਕਣਕ ਪਾਉਂਦੇ ਆ, ਹੁਣ ਅਸੀਂ ਹੋਰ ਅਲਸੀ ਪਾ ਦਿਓ ਜੀ, ਸਰੋਂ ਡੱਕ ਦਿਓ, ਛੋਲੇ ਡੱਕ ਦਿਓ, ਇਹਨਾਂ ਨੂੰ ਸੋਇਆਬੀਨ ਪਾ ਦਿਓ, ਆਹ ਪਾ ਦਿਓ, ਆਹ ਪਾ ਦਿਓ, ਅਸੀਂ ਕਬੂਤਰਾਂ ਨੂੰ ਆਪ ਹੀ ਬਿਮਾਰ ਕਰ ਲੈਂਦੇ।
ਹੂੰ। ਅੱਛਾ, ਇਹ ਪਾਉਣੇ ਨਹੀਂ ਚਾਹੀਦੇ?
ਪਾਓ, ਬਿਲਕੁਲ ਘੱਟ ਮਾਤਰਾ 'ਚ ਪਾਓ, ਜ਼ਿਆਦਾ ਤੋਂ ਜ਼ਿਆਦਾ ਵਧੀਆ ਕਣਕ ਪਾਓ।
ਅੱਛਾ, ਇਹ ਹੋ ਗਿਆ ਤੇ ਉਹ ਤੁਹਾਡੀ ਹਵਾ ਵਾਲੀ ਗੱਲ ਵੀ ਉਹ ਹੋ ਗਈ। ਹੋਰ ਫਿਰ ਜਦੋਂ ਹੁਣ ਮੰਨ ਲਓ ਉਡਾਈਆਂ ਤੇ ਹੁਣ ਆਪਣਾ ਇਹ ਫਰਵਰੀ ਦਾ ਮਹੀਨਾ ਚੱਲ ਪਿਆ, ਤੇ ਹੁਣ ਜਿਹੜੇ ਕਬੂਤਰਬਾਜ਼ ਜਿਨ੍ਹਾਂ ਕੋਲੇ ਹੈਗੇ ਆ, ਨਵਾਂ ਯੂਥ ਆ, ਕਈ ਵਾਰ ਚਾਅ ਹੁੰਦਾ ਵੀ ਆਪਾਂ ਛੱਡੀਏ, ਉਸ ਤੋਂ ਬਾਅਦ ਗੁਰੂ ਵਾਲੀ ਲਾਈਨ ਤਾਂ ਬਹੁਤ ਦੇਰ ਬਾਅਦ ਆਉਂਦੀ ਆ, ਪਹਿਲਾਂ ਤਾਂ ਹੁਣ ਕੋਈ ਕਿਤੋਂ ਜਾਣਾ ਰਿਹਾ, ਉਹ ਹੁਣ ਕੀ ਕਰਨ ਹੁਣ?
ਜਿਹੜੀ ਆਹ ਚੀਜ਼ ਆ ਜੀ, ਆਹ ਦਿਨ ਆਏ ਆ, ਇਹਨਾਂ ਦੇ ਵਿੱਚ ਧੁੱਪਾਂ ਲਵਾਓ, ਕਬੂਤਰਾਂ ਨੂੰ ਸਿੱਧੇ ਕਰੋ,
ਹਾਂ ਹਾਂ। ਅੱਛਾ
ਧੁੱਪਾਂ ਲਵਾ ਕੇ ਬਸ ਸਿੱਧੇ ਕਰੋ, ਠੀਕ ਆ।
ਅੱਛਾ। ਹਾਂ ਹਾਂ।
ਜਿਹੜਾ ਆਉਣ ਵਾਲਾ ਸਮਾਂ ਵਾ, ਹੁਣ ਲੋਕ ਆਪਾਂ ਬਿਮਾਰ ਆਪ ਕਰ ਰਹੇ ਨੇ ਜੀ, ਨਾ ਤਾਂ ਆਪਾਂ ਨੂੰ ਦਵਾਈ ਦੇਣ ਦਾ ਪਤਾ ਹੁੰਦਾ ਜਿਹੜੀ ਆਪਾਂ ਡੀਵਰਮ ਕਰਦੇ ਆ।
ਕਾਹਦੀ ਦਵਾਈ ਦੇਣੀ ਆ? ਅੱਛਾ, ਉਹਦੇ ਅੰਦਰੋਂ ਮੜੱਪ ਮੜੁੱਪ।
ਹਾਂ, ਨਾ ਤਾਂ ਆਪਾਂ ਨੂੰ ਡੀਵਰਮ ਕਰਨ ਦਾ ਪਤਾ ਕਬੂਤਰਾਂ ਨੂੰ, ਠੀਕ ਆ,
ਹਾਂਜੀ। ਹਾਂ।
ਨਾ ਆਪਾਂ ਨੂੰ ਫਰ ਪੱਟਣ ਦਾ ਪਤਾ, ਠੀਕ ਆ ਨਾ।
ਅੱਛਾ। ਹਾਂ।
ਆਪਾਂ ਇਹ ਦੋਨੇ ਚੀਜ਼ਾਂ ਪਹਿਲਾਂ ਆਉਂਦੀਆਂ, ਦੋਨਾਂ ਦੀ ਆਪਾਂ ਉਹਨੂੰ ਬਿਮਾਰ ਕਰ ਲੈਂਦੇ ਆ।
ਅੱਛਾ, ਕਿਵੇਂ ਕਰਨਾ ਚਾਹੀਦਾ?
ਜਿਹੜੀ ਡੀਵਰਮ ਆ, ਸਾਡੇ ਤਾਂ ਤੁੱਕੇ ਆ ਪੰਜਾਬ 'ਚ,
ਹਾਂਜੀ। ਹਾਂ
ਇੱਕ ਗੋਲੀ ਜਿਹੜੀ ਕੁੱਤਿਆਂ ਵਾਲੀ ਆ, ਉਹ ਆਪਾਂ 40 ਕਬੂਤਰਾਂ ਨੂੰ ਦੇ ਦਿਓ ਜੀ, ਆਪਾਂ ਸਾਈਡ ਇਫੈਕਟ ਤਾਂ ਦੇਖਦੇ ਹੀ ਨਹੀਂ ਉਹਦਾ।
ਹਾਂ। ਅੱਛਾ ਅੱਛਾ।
ਦੇਖਦੇ ਆ ਜੀ? ਨਹੀਂ ਦੇਖਦੇ। ਕਿੱਥੇ ਕੁੱਤਾ ਤੇ ਕਬੂਤਰ ਰਾਓ ਨਾਲ ਰਲਦਾ?
ਠੀਕ ਆ।
ਰਲਦਾ ਹੀ ਨਹੀਂ।
ਉਹਦਾ ਵਜਨ ਉਨਾ ਵਾ, ਕਿੰਨਾ ਵਾ? 38 40 ਕਿਲੋ ਆ।
ਤੁਸੀਂ ਦੇਖੋ ਜੀ, ਮੇਰੀ ਗੱਲ ਸੁਣੋ, ਇਹਨੇ ਦਾਣਾ ਖਾਣਾ, ਉਹਨੇ ਮੀਟ ਖਾਣਾ,
ਹਾਂ ਹਾਂ ਹਾਂ। ਅੱਛਾ।
ਕੋਈ ਆਉਂਦੀ ਆ ਮੈਚਿੰਗ ਆਉਂਦੀ ਨਾਲ?
ਨਹੀਂ ਨਹੀਂ, ਹਾਂਜੀ। ਫਿਰ ਕਿਵੇਂ ਕਰਨ?
ਬਿਲਕੁਲ ਜਦੋਂ ਦਵਾਈ ਲਾਉਣੀ ਆ, ਉਹਨੂੰ ਨਾਰਮਲ ਲਾਓ, ਜਿਹੜੀ ਕਬੂਤਰ ਨੂੰ ਨੁਕਸਾਨ ਨਾ ਦੇਵੇ, ਠੀਕ ਆ।
ਹੂੰ। ਉਹ ਕਿਵੇਂ ਪਤਾ ਲੱਗੂ ਵੀ ਇਹ ਨਾਰਮਲ ਆ?
ਉਹ ਨਾਰਮਲ ਲਾਓ, ਜਿਵੇਂ ਕਈ ਲੋਕਾਂ ਨੂੰ ਨਹੀਂ ਪਤਾ ਵੀ ਮੈਂ ਕਿੰਨੀ ਦਵਾਈ ਲਾਉਣੀ ਆ, ਠੀਕ ਆ, ਤੇ ਅਸੀਂ ਪੇਪਰਾਜੀਨ ਲਾਉਂਦੇ ਆ।
ਹਾਂ ਹਾਂ। ਹਾਂਜੀ।
ਲੈ ਲੋਕਾਂ ਨੂੰ ਮੈਂ ਮੈਸੇਜ ਦਿੰਦਾ, ਅਸੀਂ ਪੇਪਰਾਜੀਨ ਦਿੰਦੇ ਆ, ਠੀਕ ਆ।
ਹਾਂ ਹਾਂ।
ਅਸੀਂ 3 ਤੋਂ ਕੇ ਇੱਕ ਕਬੂਤਰ ਨੂੰ ਦੇ ਦਿੰਦੇ ਆ 5 ml ਪਾਣੀ 'ਚ ਪਾ ਕੇ, ਪਾਣੀ 'ਚ ਪਾ ਕੇ, ਠੀਕ ਆ।
5 ml ਪਾਣੀ 'ਚ ਪਾ ਕੇ। ਅੱਛਾ ਜੀ।
ਉਹ ਡੀਵਰਮ ਹੋ ਜਾਂਦੇ ਆ ਇੱਕੋ ਵਾਰੀ, ਉਦੋਂ ਬਾਅਦ ਅਸੀਂ ਨਹੀਂ ਦਿੰਦੇ ਜੀ।
ਇਹ ਇੱਕ ਵਾਰੀ ਦਿੰਦੇ ਹੋ? ਉਦੋਂ ਬਾਅਦ? ਅੱਛਾ ਜੀ।
ਹਾਂਜੀ,
ਤੇ ਉਦੋਂ ਬਾਅਦ ਆਪਾਂ ਜਿਹੜਾ ਫਿਰ ਫੰਗ ਪੱਟਣ ਵਾਲੀ ਗੱਲ ਆ।
ਜਿਹੜੀ ਫਰ ਪੱਟਣ ਵਾਲੀ ਗੱਲ ਆ, ਦੇਖੋ ਲੋਕ, ਮੈਂ ਮੈਸੇਜ ਦੇਣਾ ਚਾਹੁੰਦਾ ਵੀ ਲੋਕ ਜਿੰਨੇ ਫਰਾਂ ਦੀ ਆਪਾਂ ਨੂੰ ਲੋੜ ਆ ਉਨੇ ਹੀ ਪੱਟੋ।
ਹਾਂਜੀ। ਹਾਂ।
ਕਿਵੇਂ ਲੋੜ ਬਈ?
ਜਿਹੜੀਆਂ ਬਾਹਰਲੀਆਂ ਪੰਜ ਕਲੀਆਂ, ਠੀਕ ਆ, ਪੰਜਵੀਂ, ਤੀਜੀ, ਚੌਥੀ, ਪੰਜਵੀਂ, ਛੇਵੀਂ ਤੱਕ ਆਪਾਂ ਕਬੂਤਰ ਨੂੰ ਬਾਜੀ ਛੱਡਦੇ ਆ,
ਹਾਂਜੀ। ਹਾਂ। ਅੱਛਾ ਜੀ।
ਛੱਡਦੇ ਆ ਨਾ, ਠੀਕ ਆ ਨਾ।
ਹਾਂਜੀ। ਹਾਂ।
ਜਦੋਂ ਆਪਾਂ ਸੱਤਵੀਂ, ਅੱਠਵੀਂ, ਨੌਵੀਂ ਚ ਕਲੀ ਚ ਚਲੇ ਜਾਂਦਾ, ਆਪਾਂ ਕਹਿੰਦੇ ਯਾਰ ਕਲੀਆਂ ਜਾ ਗਿਆ, ਇਹਨੂੰ ਰਹਿਣ ਤੋਂ ਬੰਦ ਕਰ ਦੋ, ਠੀਕ ਆ।
ਹਾਂ। ਹਾਂ।
ਜਦੋਂ ਜਿਹੜੀਆਂ ਬਾਹਰਲੀਆਂ ਪੰਜ ਕਲੀਆਂ, ਉਹਨਾਂ ਦੀ ਆਪਾਂ ਨੂੰ ਜ਼ਰੂਰਤ ਹੁੰਦੀ ਹੈ,
ਹਾਂਜੀ। ਉਹ ਜਿਹੜਾ ਉਹ ਹਵਾ, ਹਾਂਜੀ।
ਜ਼ਿਆਦਾ ਜ਼ਰੂਰਤ ਹੁੰਦੀ ਹੈ ਬਈ ਆਹ ਪੰਜ ਕਲੀਆਂ ਬਾਹਰਲੀਆਂ ਸੈੱਟ ਨਾ ਜਾਵੇ, ਠੀਕ ਆ।
ਹੂੰ। ਹੂੰ।
ਉਹ ਕਬੂਤਰ ਨੂੰ ਛੇੜਨ ਦੀ ਲੋੜ ਆ। ਜੇ ਕਿਸੇ ਦੀਆਂ ਦੋ ਰਹਿੰਦੀਆਂ ਦੋ ਪੱਟੋ, ਜੇ ਕਿਸੇ ਦੀਆਂ ਤਿੰਨ ਰਹਿੰਦੀਆਂ ਤਿੰਨ ਪੱਟ ਦੋ, ਚਾਰ ਰਹਿੰਦੀਆਂ ਚਾਰ, ਪੰਜ ਰਹਿੰਦੀਆਂ ਪੰਜ, ਬਿਲਕੁਲ।
ਵੀ ਸਾਰਾ ਨਾ ਪੱਟੋ।
ਸੁਣੋ, ਕਬੂਤਰ ਦੇ ਫਰ ਕਿੰਨੇ ਹੁੰਦੇ ਆ ਜੀ?
ਹਾਂ।
ਸਾਰੇ ਕਬੂਤਰ ਦੇ ਫਰ ਹੁੰਦੇ ਆ 54, 54 ਫਰ ਹੁੰਦੇ ਆ।
54,
21 ਇੱਧਰਲੇ, 21 ਇੱਧਰਲੇ, 42 ਤੇ 12 ਪੂਸ ਦੇ।
42। ਹਾਂਜੀ। 12, 12 ਜਾਂ 14 ਵੀ ਹੋ ਜਾਂਦੇ ਆ,
ਉਹ ਵੱਖਰੀ ਗੱਲ ਆ, ਜਿਹੜੀ ਨਾਰਮਲ ਆ ਉਹ 12।
ਉਹ 12 ਮਾ।
ਹਾਂ, ਕਬੂਤਰ ਇਉਂ ਤਾਂ 16 16 ਫਰ ਵੀ ਕੱਢ ਦਿੰਦੇ ਆ,
ਅੱਛਾ, ਇਹ 21 ਪੱਕੇ ਹੀ ਹੁੰਦੇ ਆ ਜੀ?
21 ਪੱਕੇ ਹੁੰਦੇ ਆ। ਤੁਸੀਂ ਗਿਣ ਕੇ ਕੱਢ ਲਓ, ਹੁਣ ਕੱਢ ਲਓ ਪਿੱਲੇ ਦੇ ਵਿੱਚੋਂ 21 ਫਰ।
ਨਹੀਂ, ਇਹ ਵੀ ਮੈਨੂੰ ਅੱਜ ਪਹਿਲੇ ਦਿਨ ਪਤਾ ਲੱਗਿਆ ਤੇ ਬਈ 21 21 ਤੇ ਉਹਦੇ ਠੀਕ ਆ।
ਹਾਂਜੀ, 54 ਫਰ ਹੁੰਦੇ ਆ ਕਬੂਤਰ ਦੇ।
ਉਹ ਸਰਪੰਚ ਸਾਹਿਬ, ਚਲੋ ਵੈਸੇ ਮੈਨੂੰ ਨਹੀਂ ਪਤਾ, ਮੈਨੂੰ ਤਾਂ ਊਂ ਤੁਸੀਂ ਇਹ ਨਾਰਮਲ ਇਹਦਾ ਪ੍ਰਧਾਨ ਜੀ ਵਜਨ ਕਿੰਨਾ ਕੁ ਹੁੰਦਾ?
ਵਜਨ ਤਾਂ ਜੀ ਇਹਦਾ ਪਾਈਆ ਤੋਂ ਵੀ ਮੈਂ ਕਹਿੰਦਾ ਘੱਟ ਹੀ ਹੁੰਦਾ ਜੀ, ਗ੍ਰਾਮਾਂ 'ਚ ਹੀ ਹੁੰਦਾ ਇਹਦਾ ਵਜਨ।
ਅੱਛਾ
ਵਜਨ ਤਾਂ ਜਿੰਨਾ ਹੋਊਗਾ।
ਪਾਈਆ ਤੋਂ ਵੱਧ ਵੀ ਜਾਂਦਾ ਜੀ, ਅੱਡੋ ਅੱਡੀ ਵਜਨ ਆ ਜੀ ਕਬੂਤਰਾਂ ਦਾ।
ਭਾਈ, ਤੁਸੀਂ ਲੈਦਾ ਲੈਦਾ ਸਰਪੰਚ ਸਾਹਿਬ, ਕਬੂਤਰ ਉੱਡਣ ਵਾਲੇ ਦਾ ਕੋਈ ਤੁਸੀਂ ਐ ਦੇਖਦੇ ਹੋ ਵੀ ਇਹ ਵਜਨ ਭਾਰ, ਜਿਵੇਂ ਆਪਾਂ ਸ਼ਿਕਾਰੀ ਕੁੱਤੇ ਭੱਜਦੇ ਆ, ਚਾਹੇ ਬੌਲਦ ਭੱਜਦੇ ਆ, ਘੋੜੇ, ਅਗਲਾ ਕਹਿੰਦਾ ਵੀ ਥੋੜਾ ਯਾਰ ਵਜਨ ਵੱਧ ਗਿਆ, ਇਹਦਾ ਕੰਟਰੋਲ ਕਰੀਏ, ਵੀ ਇਹਨੂੰ ਥੋੜਾ ਜਿਹਾ ਘਟਾਈਏ, ਇਹਦਾ ਫਰਕ ਹੈਗਾ ਕੋਈ ਏਕੜ?
ਹਾਂ, ਨਸਲਾਂ ਅੱਡੋ ਅੱਡੀ। ਬਿਲਕੁਲ ਬਿਲਕੁਲ।
ਅੱਛਾ। ਹਾਂਜੀ।
ਕਬੂਤਰ ਨੂੰ ਜਦੋਂ ਤੁਸੀਂ ਹੱਥ 'ਚ ਲੈਂਦੇ ਹੋ, ਇਹ ਕਬੂਤਰ ਕੱਢੀ ਯਾਰ ਮੈਂ ਤੁਹਾਨੂੰ ਦੱਸ,
ਹਾਂਜੀ। ਅੱਛਾ ਜੀ, ਬਈ ਉਹਦਾ ਫਰਕ।
ਜਿਹੜਾ ਖਿਡਾਰੀ ਆ,
ਹਾਂਜੀ।
ਖਿਡਾਰੀ ਕਬੂਤਰ ਨੂੰ ਕਿਵੇਂ ਤੋਲਦਾ ਜੀ?
ਹਾਂਜੀ।
ਹੱਥ ਦਾ ਕਿਹੜਾ ਹਿੱਸਾ ਦੱਸਦਾ? ਅਗਲਾ ਆਹ ਕਬੂਤਰ ਫੜ ਕੇ ਐ ਕਬੂਤਰ ਫੜਦਾ ਵਾ, ਬੜਾ ਵਧੀਆ ਬਣ ਗਿਆ ਬਈ।
ਹਾਂ। ਹਾਂ, ਉਹ ਆ ਇਹਦਾ ਉਹ ਥੱਲੜੇ ਦੇਖ ਲੈਂਦੇ ਵੀ ਇਹਦੇ ਉੱਤੋਂ ਦੀ ਮਾਸ ਆ, ਲਾਲ ਆ, ਐਂ ਦੇਖਦੇ ਆ ਜਿਹੜੇ ਆ।
ਆ ਗੱਲ ਆ ਹੈ। ਹਾਂ ਦੇਖੋ, ਆ ਮੈਂ ਕਬੂਤਰ ਫੜ ਲਿਆ ਹੱਥ 'ਚ, ਮੈਨੂੰ ਸਾਰੇ ਹੱਥ ਨੇ ਤਾਂ ਦੱਸਣਾ ਨਹੀਂ ਵੀ ਮੇਰਾ ਕਬੂਤਰ ਬਣ ਗਿਆ।
ਅੱਛਾ ਜੀ। ਅੱਛਾ। ਅੱਛਾ,
ਕਿਹੜੀ ਸਾਈਡ ਨੇ ਦੱਸਿਆ ਮੈਨੂੰ? ਆਹ ਸਾਈਡ ਨੇ।
ਇਹਦਾ ਕੀ ਦੇ ਆ ਜਿਹੜਾ ਇਹਦਾ ਥੱਲੜਾ ਹਿੱਸਾ ਵਾ?
ਇਹ ਪੇਟੀ ਤੇ ਲੱਗ ਗਿਆ।
ਹਾਂ,
ਮੇਰੇ ਦਿਮਾਗ ਨੇ ਜੱਜਮੈਂਟ ਕਰਨੀ ਆ ਵੀ ਇਹ ਕਿੰਨਾ ਬਣ ਗਿਆ।
ਯਾਨੀ ਦਿਮਾਗ ਜ਼ਰੂਰਤ ਆ। ਅੱਛਾ, ਇਹਦਾ ਕੀ ਪਰਖਦੇ ਆ ਵੀ ਆਹ ਜਦੋਂ ਤੁਸੀਂ ਇਹਦਾ ਬਣਨੇ ਕਿਵੇਂ ਮੰਨੀਏ?
ਇਹਦਾ ਜਦੋਂ ਬਣ ਗਿਆ ਜੀ ਕਬੂਤਰ, ਤੁਹਾਨੂੰ ਪਤਾ ਲੱਗੂਗਾ ਆਹ ਚੀਜ਼ ਤੋਂ।
ਇਹਦੇ ਉੱਪਰ ਮਾਸ ਆ ਗਿਆ।
ਉੱਪਰ ਦੀ ਮਾਸ ਐ ਫਿਰਿਆ ਹੋਊਗਾ। ਆਹ ਦੇਖੋ, ਆਹ ਕਬੂਤਰ ਹੁਣ ਉੱਤੋਂ ਦੀ ਮਾਸ ਫਿਰਿਆ ਪਿਆ।
ਅੱਛਾ। ਹਾਂਜੀ।
ਅਗਲਾ ਕਹਿੰਦਾ ਮੇਰਾ ਤਾਂ ਕਬੂਤਰ ਬਣਿਆ ਪਿਆ, ਮੈਂ ਤਾਂ ਬਾਜੀ ਛੱਡੂ।
ਅੱਛਾ,
ਜੇ ਹੁਣ ਇਹ ਵਿਚਾਰਾ ਬਹਿੰਦਾ ਹੀ ਨਹੀਂ ਤੰਦਰੁਸਤ, ਫਿਰ ਇਹਨੇ ਬਾਜੀ ਕੀ ਜਿੱਤਣੀ ਆ?
ਤੰਦਰੁਸਤ ਇਹ ਜਾਣੀ ਇੱਥੋਂ ਇਹਦਾ ਹੈਗਾ ਵਾ।
ਹਾਂ, ਬਹੁਤ ਜ਼ਰੂਰੀ ਆ ਜੀ। ਤੁਹਾਨੂੰ ਮੈਂ ਦੱਸਿਆ ਵੀ ਇੱਕ ਧਾਗੇ ਵਾਲੀ ਗੱਲ, ਜਿਹੜੀਆਂ ਬਰੀਕ ਬਰੀਕ ਗੱਲਾਂ ਵਾ ਕਬੂਤਰਬਾਜੀ ਲਾਈਨ ਦੇ ਵਿੱਚ, ਛੋਟ ਛੋਟੀਆਂ, ਕੋਈ ਬਾਹਲੀ ਵੱਡਾ ਰਜਬਰਾ ਨਹੀਂ ਹੈ, ਛੋਟ ਛੋਟੀਆਂ ਗੱਲਾਂ, ਉੱਥੇ ਹੀ ਅਸੀਂ ਗਲਤੀਆਂ ਕਰ ਲੈਂਦੇ ਆ।
ਅੱਛਾ ਅੱਛਾ, ਇਹ ਕਬੂਤਰ ਆਪਣੇ ਜਿਹੜਾ ਤੁਸੀਂ ਤਿਆਰ ਕਰਦੇ ਹੋ, ਇਹਦੇ ਬਦਾਮ ਕਿੰਨੇ ਖਾਣੇ ਜਾਂ ਜਿਹੜੀ ਵੀ ਉਹਨੂੰ ਖੁਰਾਕ ਆ?
ਜਿਹੜੀ ਇੱਕ ਕਬੂਤਰ ਦੀ ਖੁਰਾਕ ਆ ਅਸੀਂ ਪਾਉਂਦੇ ਆ ਜੀ, ਲੋਕ ਤਾਂ ਪਾਈ ਜਾਂਦੇ ਆ ਜਿੰਨੇ ਮਰਜ਼ੀ, ਪਰ ਅਸੀਂ ਪੰਜਾਂ ਬਦਾਮਾਂ ਤੋਂ ਵੱਧ ਨਹੀਂ ਪਾਉਂਦੇ ਜੀ।
ਹੂੰ। ਅੱਛਾ ਜੀ। ਕਿੰਨੇ?
ਪੰਜ ਬਦਾਮਾਂ ਤੋਂ ਵੱਧ ਨਹੀਂ ਪਾਉਂਦੇ
ਰੋਜ਼ ਦੇ 5?
ਰੋਜ਼ ਦੇ ਇੱਕ ਕਬੂਤਰ ਨੂੰ ਪੰਜ ਬਦਾਮ।
ਬਾਬਾ ਜੀ ਸਹੀ ਗੱਲ ਆ?
ਹਾਂਜੀ ਹਾਂਜੀ ਹਾਂਜੀ, ਪਾਉਣ ਨੂੰ ਤੁਹਾਨੂੰ 20 ਪਾ ਦਿਓ ਜੀ, 20 ਵੀ ਖਾ ਜਾਂਦਾ।
ਹਾਂ
ਅਸੀਂ ਤਾਂ 20 20 ਵੀ ਖਵਾਏ ਹੋਏ ਆ ਜੀ, ਪਰ ਜਦੋਂ ਦੀ ਇਹਨਾਂ ਤੋਂ ਖੇਡ ਲਈ ਆਪਾਂ, ਉਸ ਤੋਂ ਬਾਅਦ ਆਪਾਂ ਪੰਜਾਂ ਤੋਂ ਛੇ ਕੀਤੇ ਨਹੀਂ ਜੀ।
ਹਾਂ। ਜਿਵੇਂ ਆਪਾਂ ਖੇਤੀਬਾੜੀ ਨੂੰ ਕਹਿ ਦਈਏ, ਕਈ ਪਹਿਲਾਂ ਜੀ ਉਹ ਕਰੀ ਜਾਂਦੇ 5 ਥੈਲੇ ਯੂਰੀਆ ਦੇ ਪਾ ਲਓ, ਕਹਿੰਦੇ ਵੀ 2 ਹੀ ਪਾ ਲਓ, 2.5 ਪਾ ਲਓ ਬਸ, ਉਵੇਂ ਆ। ਅੱਛਾ, ਇਹਦਾ ਕੀ ਫਰਕ ਆ ਜੀ?
ਸੁਣੋ ਜੀ,
ਹੂੰ।
ਕਬੂਤਰ ਨੂੰ ਤੁਸੀਂ ਸਾਰਾ ਦਿਨ ਰੋਟੀ ਖਾਂਦੇ ਹੋ ਵੱਧ ਜ਼ਿਆਦਾ, ਕਬੂਤਰ ਨੂੰ ਜ਼ਿਆਦਾਤਰ ਕਣਕ ਜ਼ਰੂਰੀ, ਜ਼ਿਆਦਾਤਰ ਕਬੂਤਰ ਨੂੰ ਕਣਕ ਜ਼ਰੂਰੀ ਆ, ਠੀਕ ਆ।
ਹਾਂਜੀ। ਹਾਂ।
ਪੰਜ ਬਦਾਮ ਕਬੂਤਰ ਲਈ ਬਹੁਤ ਹੁੰਦੇ ਆ।
ਅੱਛਾ, ਇਹ ਤੁਸੀਂ 5 ਬਦਾਮ ਛੱਡ ਕੇ ਵਾਲੇ ਜਿੱਤੇ ਹੋ?
ਅਸੀਂ ਪਾਉਣੇ ਹੀ ਪੰਜ ਬਦਾਮ ਆ ਜੀ,
ਅੱਛਾ,
ਅਸੀਂ ਨਹੀਂ ਵੱਧ ਪਾਉਂਦੇ ਬਦਾਮ ਕਬੂਤਰਾਂ ਨੂੰ।
ਫਿਰ ਹੋਰ ਕੋਈ ਉਹ ਤਾਕਤ ਵਰਤੀ?
ਨਾ ਕੋਈ ਨਹੀਂ, ਨਾਰਮਲ ਚੀਜ਼ਾਂ,
ਜਦੋਂ ਹੁਣ ਤੁਸੀਂ ਜਿਹੜੇ ਕਬੂਤਰ ਬਾਜੀ ਛੱਡਣੇ ਆ, 5 ਬਦਾਮ ਤੇ ਕੱਲੀ ਕਣਕ, ਉਹ ਹੁਣ ਸਰੋਂ ਵਗੈਰਾ ਜੋ ਲੱਲਾ ਤੱਲਾ ਸਭ ਕੁਝ ਬੰਦ ਆ।
ਕੱਲੀ ਕਣਕ। ਉਹ ਬੰਦ ਕਰਤਾ ਨਾ, ਸਭ ਕੁਝ ਬੰਦ ਕਰ।
ਪਹਿਲਾਂ ਤਿਆਰ ਕਰ ਲਏ, ਉਹਨੂੰ ਤਾਕਤ ਦਿੱਤੀ ਹੋਈ, ਪਹਿਲਾਂ ਤਾਕਤ ਦਿੱਤੀ ਹੋਈ।
ਉਹ ਪਹਿਲਾਂ ਤਾਂ ਦੇਣੀ ਆ ਜੀ। ਹਾਂ,
ਅੱਛਾ ਜੀ, ਇਹ ਕਿੰਨੇ ਪੰਜ ਕਿੰਨੇ ਕੁ ਵਜਨ ਦਾ ਕਹਿੰਦੇ ਹੋ ਵੀ ਬਦਾਮ ਖਾ ਕੇ ਉਹਨਾਂ ਤਿਆਰ ਹੋ ਜਵੇ ਉਹ?
ਉਹ ਤਾਂ ਵਜਨ ਆਪ ਕਬੂਤਰ ਨੇ ਬਣਾਉਣਾ ਹੁੰਦਾ ਜੀ, ਜਦੋਂ ਠੋਸ ਮਤਲਬ
ਨਹੀਂ ਬਈ ਆਪਾਂ ਵੀ ਕਿੰਨਾ ਕੁ ਉਹ ਬਦਾਮ ਖਾ ਲੈਣ ਬਈ ਅਗਲਾ ਕਹਿੰਦਾ।
ਇਉਂ ਤਾਂ ਹੁਣ ਬਲੱਡ ਲਾਈਨਾਂ ਜੀ ਕਬੂਤਰਾਂ ਦੀਆਂ, ਜਿਹੜੀਆਂ ਵਜਨ ਵਧਾ ਵੀ ਦਿੰਦੀਆਂ, ਘਟਾ ਵੀ। ਜਿਹੜੇ ਸਾਡੇ ਆਹ ਕਬੂਤਰ ਚੀਨੇ ਆ, ਇਹ ਹਲਕੇ ਵਾਲੇ ਆ।
ਹਾਂਜੀ। ਅੱਛਾ,
ਜਿਹੜੇ ਆ ਧੰਨੇ ਵਾਲੇ ਕਬੂਤਰ ਆ, ਇਹ ਭਾਰੇ ਆ, ਇਹਨਾਂ ਦੇ ਬੈੱਡ ਵੱਡੇ ਆ।
ਇਹ ਬੈੱਡ ਵੱਡੇ ਆ।
ਹਾਂ,
ਅੱਛਾ, ਇਹ ਜਾਣੀ ਤੁਸੀਂ 5 ਬਦਾਮ ਆਪਾਂ ਮੈਂ ਜਿਹੜਾ ਪਾਈਆ ਖਾ ਜਵੇ।
ਇੱਕ ਕਬੂਤਰ ਦੀ ਜਿਹੜੀ ਨਾਰਮਲ ਖੁਰਾਕ ਆ ਪੰਜ ਬਦਾਮ ਆ ਦਿਨ ਦੀ।
ਅੱਛਾ
ਹੁਣ ਪਾਉਣ ਨੂੰ ਇੱਥੇ ਕੋਈ ਕਹਿ ਦਿੰਦਾ ਮੈਂ 20 ਪਾਉਣਾ, ਕੋਈ ਕਹਿੰਦਾ 15 ਪਾਉਣਾ, ਕੋਈ ਕਹਿੰਦਾ, ਜਾਣੀ ਕਬੂਤਰ ਨੂੰ ਜ਼ਿਆਦਾਤਰ ਕਣਕ ਜ਼ਰੂਰੀ।
ਅੱਛਾ, ਇਹ ਪਾਈਆ ਬਦਾਮ ਅੱਧਾ ਕਿਲੋ ਕਿੰਨੇ ਖਾ ਕੇ ਵੀ ਤੁਹਾਨੂੰ ਤਿਆਰ ਹੋ ਜਵੇ?
ਦੇਖੋ ਮੇਰੀ ਗੱਲ ਸੁਣੋ ਜੀ, ਕਬੂਤਰ ਇਹ ਨਹੀਂ ਹੈਗਾ ਬਈ ਪਾਈਆ ਬਦਾਮ ਖਾ ਕੇ ਤਿਆਰ ਹੋ ਗਿਆ ਜਾਂ ਅੱਧਾ ਕਿਲੋ ਕਿਲੋ ਬਦਾਮ।
ਹਾਂ, ਠੀਕ ਆ।
ਜਦੋਂ ਕਬੂਤਰ ਤੁਹਾਡਾ ਬਹਾਰਾਂ ਤੇ ਆ,
ਕੀ ਆ?
ਬਹਾਰਾਂ ਤੇ ਐਨ, ਹਾਂ ਮਸਤੀ ਚ ਆ, ਬਹਾਰਾਂ ਤੇ ਆ, ਤੁਸੀਂ ਕਬੂਤਰ ਨੂੰ ਉਹਨੂੰ ਬਾਜੀ ਛੱਡੋ, ਉਹਨੂੰ ਰੋਕੋ ਨਾ,
ਪੂਰਾ ਐ ਮਸਤੀ ਕਰ ਰਿਹਾ। ਹਾਂ ਹਾਂ, ਉਹਨੂੰ ਛੱਡ, ਚਾਹੇ ਉਹਦੇ 100 ਗ੍ਰਾਮ ਖਾਧੇ ਆ, ਚਾਹੇ ਉਹਦੇ।
ਚਾਹੇ 100, ਚਾਹੇ ਉਹਦੇ 20 ਗ੍ਰਾਮ ਖਾਧੇ ਆ, ਚਾਹੇ ਉਹਨੇ ਅੱਧਾ ਕਿਲੋ ਖਾ ਲਏ, ਜਦੋਂ ਬਹਾਰਾਂ ਤੇ ਆ ਉਹਨੂੰ ਬਾਜੀ ਛੱਡੋ।
ਅੱਛਾ ਜੀ। ਅੱਛਾ, ਕਿੰਨੇ ਦਿਨ ਉਹਦੀ ਉਡਾਈ, ਉਹਨੂੰ ਫਿਟਨੈਸ ਕਿੰਨੇ ਕੁ ਦਿਨ ਉਹਦੇ ਹੋ ਜਵੇ?
ਅਸੀਂ ਤਾਂ ਜੀ ਹਿਸਾਬ ਲਾ ਲਓ ਬਈ 24ਵੇਂ 25ਵੇਂ ਦਿਨ ਤੇ ਕਬੂਤਰ ਬਾਜੀ ਛੱਡ ਦਿੰਦੇ ਆ,
ਬਾਜੀ ਛੱਡ ਦਿੰਦੇ ਹੋ। ਠੀਕ ਆ ਜੀ। ਤੇ
23ਵੇਂ 24ਵੇਂ 25ਵੇਂ ਦਿਨ ਤੇ ਬਾਜੀ ਛੱਡ,
ਉਡਾਈ ਕਿਵੇਂ ਦਿਨ ਕਰਾਉਂਦੇ ਆ ਜਦੋਂ ਪੂਰਾ?
ਡਾਈ ਬਾਰੀ ਤੋਂ ਬਾਰੀ।